ਜੈ ਸ਼੍ਰੀ ਰਾਮ। ਸ਼੍ਰੀ ਸ਼੍ਰੀ 1008 ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਸ਼੍ਰੀ ਰਾਮ ਮੰਦਰ ਰਿਸ਼ੀ ਕੁਟਿਆ ਗੁਰਾਇਆ ਵਿਖੇ ਸ਼੍ਰੀ ਹਨੂਮਾਨ ਜਯੰਤੀ ਔਰ ਦੀਵਾਲੀ ਦਾ ਉਤਸਵ ਜੋ ਹੈ, ਉਹ 20 ਅਕਤੂਬਰ ਦਿਨ ਸੋਮਵਾਰ ਨੂੰ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਇਸ ਦਿਨ ਸਵੇਰੇ 9 ਵਜੇ ਸ਼੍ਰੀ ਸੁੰਦਰਕਾਂਡ ਜੀ ਦਾ ਪਾਠ ਜੋ ਹੈ ਉਹ ਹੋਵੇਗਾ ਔਰ ਸ਼ਾਮ ਦੇ ਸਮੇਂ 5 ਵਜੇ ਦੇ ਕਰੀਬ ਜੋ ਦੀਪ ਉਤਸਵ ਹੈ ਉਹ ਹੋਵੇਗਾ। ਇੱਥੇ ਕਈ ਗੱਲ ਚੱਲ ਰਹੀ ਹੈ ਕਿ ਦੀਵਾਲੀ 20 ਦੀ ਹੈ ਜਾਂ 21 ਦੀ ਹੈ। ਇਹ ਕਿਸੇ ਵਾਦ ਵਿਵਾਦ ਦਾ ਵਿਸ਼ੇ ਨਹੀਂ ਹੈ। ਇਹ ਦੀਵਾਲੀ ਉਤਸਵ ਜੋ ਹੈ ਉਹ ਕਾਰਤਿਕ ਦੀ ਅਮਾਵਸਿਆ ਦੇ ਪ੍ਰਦੋਸ਼ ਕਾਲ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਜੋ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਮੰਦਿਰ ਹੈ, ਉੱਥੇ ਵੀ ਦੀਵਾਲੀ ਦਾ ਉਤਸਵ ਜੋ ਹੈ ਉਹ 20 ਨੂੰ ਹੀ ਮਨਾਇਆ ਜਾ ਰਿਹਾ ਹੈ। ਸੋ ਦੀਵਾਲੀ ਜਿਹੜਾ ਹੈ ਉਤਸਵ ਇਦਾਂ ਦਾ ਉਤਸਵ ਹੈ ਕਿ ਇਸ ਨੂੰ ਚਾਹੇ ਤੁਸੀਂ 10 ਦਿਨ ਮਨਾਓ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। 20 ਨੂੰ ਵੀ ਮਨਾਓ, 21 ਨੂੰ ਵੀ ਮਨਾਓ, ਸਮੱਸਿਆ ਕਿਤੇ ਨਹੀਂ ਹੈ। ਪਰ ਜੋ ਗੀਤਾ ਪ੍ਰੈਸ ਗੋਰਖਪੁਰ ਵੱਲੋਂ ਕਲਿਆਣ ਉਹਨਾਂ ਦਾ ਜੋ ਰਸਾਲਾ ਆਂਦਾ ਹੈ, ਉਸ ਦੇ ਮੁਤਾਬਕ ਵੀ ਜੋ ਪ੍ਰਦੋਸ਼ ਕਾਲ ਔਰ ਕਾਰਤਿਕ ਅਮਾਵਸਿਆ ਜੋ ਰਾਤ ਨੂੰ ਮਾਂ ਲਕਸ਼ਮੀ ਜੀ ਦਾ ਪੂਜਨ ਹੈ, ਉਹ 20 ਤਰੀਕ ਦਾ ਹੀ ਬਣਦਾ ਹੈ, ਕਿਉਂਕਿ ਕਾਰਤਿਕ ਦੀ ਅਮਾਵਸਿਆ 20 ਤਰੀਕ ਦੁਪਹਿਰ ਤੋਂ ਸ਼ੁਰੂ ਹੋਣੀ ਹੈ ਔਰ ਦੂਸਰੇ ਦਿਨ 21 ਤਰੀਕ ਨੂੰ ਸ਼ਾਮ ਤਕਰੀਬਨ 5:54 ਤੇ ਉਹ ਸਮਾਪਤ ਹੋ ਜਾਣੀ ਹੈ। ਔਰ ਕਈ ਜਗ੍ਹਾ ਤੇ ਗੱਲ ਚੱਲ ਰਹੀ ਹੈ ਕਿ ਉਦਿਆ ਦੇ ਵਿੱਚ ਮਨਾਉਣਾ ਚਾਹੀਦਾ ਹੈ। ਦੇਖੋ, ਜੋ ਹਨੂਮਾਨ ਜਯੰਤੀ ਹੈ ਉਹ ਉਦਿਆ ਦੇ ਵਿੱਚ ਸੋਮਵਾਰ ਨੂੰ ਮਨਾਈ ਜਾ ਰਹੀ ਹੈ, ਜਦ ਕਿ ਉਹ ਹਨੂਮਾਨ ਜਯੰਤੀ ਜੋ ਹੈ ਉਹ ਲੱਗ ਐਤਵਾਰ ਨੂੰ ਜਾਣੀ ਹੈ, ਪਰ ਉਦਿਆ ਦੇ ਵਿੱਚ ਉਹ ਮਨਾਈ ਜਾਣੀ ਹੈ, ਕਿਉਂਕਿ ਅਮਾਵਸਿਆ ਜਿਹੜੀ ਹੈ ਸ਼ਾਮ ਨੂੰ ਮਨਾਈ ਜਾਣੀ ਹੈ। ਜਦੋਂ ਸ਼ਾਮ ਨੂੰ ਲਕਸ਼ਮੀ ਮਾਤਾ ਦਾ ਜੋ ਪੂਜਨ ਹੈ ਉਹ ਹੋਣਾ ਹੈ, ਸੋ ਉਹ ਚੰਦਰਮਾ ਦੇ ਨਾਲ ਉਸ ਦਾ ਸੰਬੰਧ ਹੁੰਦਾ ਹੈ, ਇਸ ਲਈ ਉਹ ਉਦਿਆ ਦੇ ਵਿੱਚ ਨਹੀਂ ਗਿਣੀ ਜਾਂਦੀ। ਇਹਦੇ ਵਿੱਚ ਜਿੰਨਾ ਮਰਜ਼ੀ ਡਿਟੇਲ ਦੇ ਵਿੱਚ ਆਪਾਂ ਜਾਈ ਚੱਲੀਏ, ਇਹ ਕਿਸੇ ਵਿਵਾਦ ਦੇ ਵਿੱਚ ਆਪਾਂ ਨਹੀਂ ਪੈਣਾ। ਸੋ 20 ਨੂੰ ਵੀ ਮਨਾਓ, 21 ਨੂੰ ਵੀ ਮਨਾਓ, ਕੋਈ ਸਮੱਸਿਆ ਨਹੀਂ ਹੈ। ਸ਼੍ਰੀ ਰਾਮ ਮੰਦਰ ਰਿਸ਼ੀ ਕੁਟਿਆ ਗੁਰਾਇਆ ਵਿਖੇ ਜੋ ਦੀਵਾਲੀ ਦਾ ਉਤਸਵ ਹੈ ਉਹ 20 ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹਨੂਮਾਨ ਜਯੰਤੀ ਦੇ ਉਪਲਕਸ਼ ਦੇ ਵਿੱਚ ਜੋ ਸੁੰਦਰਕਾਂਡ ਜੀ ਦਾ ਪਾਠ ਹੈ ਉਹ ਸਵੇਰੇ 9 ਵਜੇ ਆਰੰਭ ਹੋਵੇਗਾ। ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਸ਼ਾਮ ਨੂੰ ਦੀਪ ਉਤਸਵ ਹੋਵੇਗਾ, ਉੱਥੇ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ। ਔਰ 21 ਤਰੀਕ ਦਿਨ ਮੰਗਲਵਾਰ ਹੈ, ਜੋ ਸਾਡੀ ਇੱਥੇ ਲੜੀ ਚੱਲਦੀ ਆ ਰਹੀ ਹੈ ਸ਼੍ਰੀ ਸੁੰਦਰਕਾਂਡ ਜੀ ਦੇ ਪਾਠ ਦੀ, ਉਹ ਮੰਗਲਵਾਰ ਵਾਲੇ ਦਿਨ ਵੀ ਸ਼ਾਮ ਨੂੰ 4 ਵਜੇ ਦੀ ਜਗ੍ਹਾ 3 ਵਜੇ ਸੁੰਦਰਕਾਂਡ ਜੀ ਦਾ ਪਾਠ ਜੋ ਹੈ ਉਹ ਆਰੰਭ ਹੋਵੇਗਾ। ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਦੀਵਾਲੀ ਦੀਆਂ ਰੌਣਕਾਂ ਨੂੰ ਹੋਰ ਵਧਾਈਏ, ਹਨੂਮਾਨ ਜੀ ਦੇ ਜਨਮ ਉਤਸਵ ਦੇ ਵਿੱਚ ਸ਼ਾਮਲ ਹੋਈਏ ਔਰ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸ਼੍ਰੀ ਰਾਮ।